ਕੰਸਰ ਕੀ ਨਾ ਟੋਟਾ ਸਭ ਤੋਂ ਪਹਿਲਾਂ ਜੈ ਪੀਮ ਜੈ ਭਾਰਤ ਮੈਂ ਗੁਰਪ੍ਰ ਸਿੰਘ ਤਾਰੀਵਾਲ ਭਾਰਤੀ ਆਮ ਜਨਤਾ ਪਾਰਟਿਸ ਦੇ ਰਾਗੂ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਉਹਦਾ ਵਿਸ਼ਾ ਹੈ ਕਿ ਜੋ ਪੰਜਾਬ ਦੇ ਵਿੱਚ ਇੱਕ ਛੂਟੇ ਜਨਤਾ ਦਾ ਗਰੋਹ ਫਿਰਿਆ ਹੈ ਜਿਸ ਦਾ ਸ਼ਿਕਾਰ ਹੋਏ ਨੇ ਸਾਡੇ ਭੈਣ ਜੀ ਸਾਡੇ ਦਫ਼ਤਰ ਵਿੱਚ ਆਏ ਨੇ ਸੈਨਤਪੁਰ ਦੁੱਲਵਾਲ ਦਾ ਇੱਕ ਜੈਂਟਲ ਆ ਜਸਵੀਰ ਸਿੰਘ ਜਿਨ੍ਹਾਂ ਨੇ ਉਸ ਜੈਂਟਲ ਇਹਨਾਂ ਦੇ ਕੋਲੋਂ 8 ਲੱਖ ਰੁਪਏ ਇਹਨਾਂ ਦੇ ਬੇਟੇ ਨੂੰ ਬਾਹਰ ਕਲੋਨ ਲਈ ਲਿਆਸ ਲਿਆ ਨਾਦ ਬੇਟਾ ਮਰ ਗਿਆ ਇਹ ਵਿਚਾਰਿਆਂ ਨੇ ਘਰ ਵੇਚ ਕੇ ਆਪਣੇ ਜਿਹੜੇ ਪੈਸੇ ਜਿੰਨ ਨੂੰ ਦਿੱਤੇ ਸੀ ਏਜੰਟ ਨੂੰ ਉਹ ਏਜੰਟ ਨੇ ਮੰਨਿਆ ਵੀ ਆ ਵੀ ਮੈਂ ਪੈਸੇ ਦਵਾਗਾ ਉਹਨੇ ਕੋਈ ਐਗਰੀਮੈਂਟ ਵੀ ਕੀਤਾ ਪਿਆ ਆਪਣਾ ਚੈੱਕ ਵੀ ਜੰਦਾ ਪਿਆ ਸੀ ਉਹ ਚੈੱਕ ਵੀ ਜਿਹੜਾ ਉਹਦਾ ਬਹੁਤ ਸੋ ਚੁੱਕਾ ਆ ਤੇ ਜਦੋਂ ਲਾਇਆ ਆ ਇਸ ਲਈ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਨਾਂ ਦੀ ਇੱਕ ਦਰਖਾਸਤ ਹੀ ਮਾਨਯੋਗ ਐਸਪੀ ਸਾਹਿਬ ਨੂੰ ਦਿੱਤੀ ਪਈ ਆ ਤੇ ਇਹਨਾਂ ਦੀ ਜੋ ਕੋਈ ਹੱਕ ਅਸੀਂ ਹੋ ਸਕੇ ਜੇ ਇਹਨਾਂ ਦੀ ਹੱਕ ਅਸੀਂ ਨਹੀਂ ਹੁੰਦੀ ਅਸੀਂ 11 ਤਰੀਕ ਨੂੰ ਪਾਰਟੀ ਵੱਲੋਂ ਸੰਦੀਪ ਕੋਰ ਸਾਡੀ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਭਾਈ ਸਾਹਿਬ ਸੰਤੋਖ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਇੰਨਾ ਦੀ ਦੇਖ ਰਿਕ ਵਿੱਚ ਉਹਨਾਂ ਦੇ ਏਜੰਟ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਇਬਗਾ ਤੇ ਉਹਨਾਂ ਚਰ ਇਹ ਉੱਥੋਂ ਨਹੀਂ ਉੱਠਣਗੇ ਜਿੰਨਾ ਚਿਰ ਉਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ ਇਹਨਾਂ ਖਮਾ ਦਾ ਜੱਜਗਾ ਇਹਨਾਂ ਦੀ ਹੱਕ ਅਸੀਂ ਕੀਤੀ ਜਾਵੇ ਜੈ ਭੀਮ ਜੈ ਭਾਰਤ ਤਰਯੋ ਸਾਹਿਬ ਤੁਸੀਂ ਦੇਖਿਆ ਵਾ ਕਾਫੀ ਲੋਕ ਜਨਤਾ ਦੇ ਚ ਚੰਗੋ ਚ ਫਸਦੇ ਪਏ ਨੇ ਇਹਨਾਂ ਨੂੰ ਜਿਹੜਾ ਏਜੰਟ ਕਿਸ ਤਰ੍ਹਾਂ ਮਿਲਿਆ ਸੀ ਇਹਨਾਂ ਨੂੰ ਏਜੰਟ ਮਿਲਿਆ ਸੀ ਤੁਸੀਂ ਇਹ ਦੱਸੋਗੇ ਮਾਤਾ ਜੀ ਹੁਣ ਇਹਨਾਂ ਨੂੰ ਕਿੱਦਾਂ ਮਿਲ ਰਿਹਾ ਸੀ ਮਾਤਾ ਕੀ ਨਾਂ ਤੁਹਾਡਾ ਮੇਰਾ ਰਾਜ ਰਾਜ ਠੀਕ ਹੈ ਜੀ ਤੁਸੀਂ ਅੱਜ ਦੀ ਪ੍ਰੈਸ ਜਿਹੜੀ ਕਾਨਫਰੰਸ ਕਰਦੇ ਹੋ ਤੁਹਾਡਾ ਕੀ ਕਹਿਣਾ ਵਾ ਇਹ ਜੈਂਟਰ ਨੇ ਸਾਡਾ ਨਾਂ ਬਹੁਤ ਧੋਖਾਧੜੀ ਕੀਤੀ ਅੱਛਾ ਜੀ ਹਾਂ ਜੀ ਕਿੰਨੇ ਪੈਸੇ ਤੁਹਾਡੇ ਲਤੇ ਨੇ 8 ਲੱਖ ਰੁਪਏ ਤੇ 8 ਲੱਖ ਰੁਪਏ ਚ ਕੀ ਵਾਦਾ ਕੀਤਾ ਸੀ ਕਿਹਨੂੰ ਭੇਜਣਾ ਸੀ ਬਾਹਰ ਬੱਚਿਆਂ ਨੂੰ ਭੇਜਣਾ ਸੀ ਬਣਤੀ ਨੂੰ ਤੁਹਾਡੇ ਬੇਟੇ ਨੂੰ ਹਾਂ ਜੀ ਠੀਕ ਹੈ ਜੀ ਇਹਨੇ ਕਿਹਾ ਵੀ ਮੈਂ 15 ਦਿਨਾਂ ਚ ਤੁਹਾਡਾ ਕੰਮ ਬਣਾਉਂਗਾ ਹੁਣ ਸਾਲ ਹੋ ਗਿਆ ਨਾ ਸੰਪੈਸਾ ਦਿੰਦਾ ਤੇ ਨਾ ਕੋਈ ਸਾਡਾ ਨਾ ਵੈਦ ਹੈ ਲੈ ਕਰੀ ਜਾਂਦਾ 15 ਦਿਨਾਂ ਚ ਦੇ ਦੂੰਗਾ 15 ਨੂੰ ਦੇ ਦੂੰਗਾ ਜਿਹੜੇ ਪੈਸੇ ਤੁਸੀਂ ਦਿੱਤੇ ਸੀ ਕਿਸ ਤਰ੍ਹਾਂ ਕੈਸ਼ ਦਿੱਤੇ ਕਿ ਚੈੱਕਸ ਦਿੱਤੇ ਆ ਕੈਸ਼ ਨਹੀਂ ਦਿੱਤੇ ਜੀ ਤੁਹਾਡੇ ਕੋਈ ਹੋਰ ਸਬੂਤ ਹੈਗਾ ਕੋਈ ਚੈੱਕ ਪਿਆ ਹੋਵੇ ਕੋਈ ਐਫੀਡੇਵਿਟ ਕੀਤਾ ਹੋਵੇ ਹੈ ਵੀ ਜੀ ਕੋਈ ਸਟਾਫ ਦਿੱਤਾ ਉਹਨੇ ਹਾਂਜੀ ਤੇ ਕਿਹੜੇ ਮੁਲਕ ਤੁਹਾਡੇ ਬੇਟੇ ਨੂੰ ਬਾਹਰ ਭੇਜਣਾ ਸੀ ਅੰਗਲੈਂਡ ਤੁਹਾਨੂੰ ਪਤਾ ਜਿਹੜਾ ਏਜੰਟ ਰਜਿਸਟਰਡ ਹੈ ਕਿ ਨਹੀਂ ਹੈਗਾ ਕੋਈ ਦਫਤਰਗਰ ਹੈਗਾ ਨਾ ਨਾ ਜੀ ਕੁਛ ਨਹੀਂ ਫੇਰ ਤੁਸੀਂ ਫੇਰ ਤੁਸੀਂ ਕਿੱਦਾਂ ਚੰਗੋਚੇ ਫਸੇ ਇਹ ਸਾਡੇ ਪਿੰਡ ਦਾ ਏਜੰਟਵਾਜੀ ਇਹਨੇ ਕਿਹਾ ਵੀ ਦਾਈ ਦਾ ਮੈਂ ਵਾਰਕਲਾ ਦੂੰਗਾ ਤੋ ਕੁਝ ਨਹੀਂ ਸੱਟ ਮੈਨੇ ਕੀਤਾ ਕਹਿੰਦਾ ਮੈਂ ਉੱਥੇ ਪੈਸੇ ਦੇ ਦਿੱਤੇ ਕੋਈ ਨਹੀਂ ਦਿੱਤਾ ਨਾ ਕੋਈ ਵੀ ਜਾਇਆ ਨਾ ਕੋ ਕੋ ਝੂਠੇ ਪੈਸੇ ਨੇ ਲੈ ਲੈ ਠੱਗੀ ਮਾਰ ਕੇ ਤੇ ਪਾਸਪੋਰਟ ਨਾਲ ਤੁਹਾਨੂੰ ਰੁੱਤਾ ਸੀ ਬੱਚੇ ਦਾ ਪਾਸਪੋਰਟ ਦੇ ਦਿੱਤਾ ਤੁਹਾਨੂੰ ਵਾਪਸ ਦੇ ਦਿੱਤਾ ਹਾਂਜੀ ਵਾਪਸ ਪੈਸੇ ਦੇ ਦਿੱਤੇ ਨਹੀਂ ਹੁਣ ਇਹਦੇ ਬਾਬਤ ਤੁਸੀਂ ਕਿੱਥੇ ਕੰਪਲੇਟ ਪਾਈ ਆ ਹਾਂਜੀ ਅਸੀਂ ਪਾਈ ਸੀ ਠੀਕ ਐ ਐਸਪੀ ਸਾਹਿਬ ਜੀ ਚਲੋ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਆਪਣੇ ਹੁਣ ਸਾਨੂੰ ਪੈਸੇ ਦੇ ਦੇਵੇ ਅਨਾਈ 11 ਤਰੀਕ ਨੂੰ ਆਪਾਂ ਇਹਨਾਂ ਦੇ ਘਰੇ ਪਾਵਾਂ ਠੀਕ ਹੈ ਜੀ ਹਾਂ ਜਾਰਾ ਕਿਹੜੀ ਜੀ ਜਦੋਂ ਉਹ 11 ਚੰਨ ਠੀਕ ਹੈ ਜੀ ਠੀਕ